ਹੈਲੋ ਗਾਇਜ਼, ਅੱਜ ਸਾਡੇ ਨਾਨੀ ਜੀ ਤੁਹਾਡੇ ਲਈ ਬਹੁਤ ਹੀ ਈਜ਼ੀ ਔਰ ਫਟਾਫਟ ਔਰ ਮਿੰਟਾਂ 'ਚ ਬਣ ਕੇ ਰੈਡੀ ਹੋਣ ਵਾਲੀ ਰੈਸਿਪੀ ਲੈ ਕੇ ਆਏ ਨੇ, ਜੋ ਕਿ ਹੈ ਹਰੀ ਮਿਰਚ ਦਾ ਅਚਾਰ। ਘਰ ਅਗਰ ਕੋਈ ਸਬਜ਼ੀ ਵੀ ਨਾ ਬਣੀ ਹੋਵੇ, ਉਦੋਂ ਵੀ ਤੁਸੀਂ ਇਸ ਮਿਰਚ ਦੇ ਨਾਲ ਰੋਟੀ ਖਾ ਸਕਦੇ ਹੋ, ਇੰਨੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਮਿਰਚ ਦਾ ਅਚਾਰ ਬਣਾਉਣ ਲਈ 200 ਗ੍ਰਾਮ ਮਿਰਚਾਂ ਯੂਜ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਮਿਰਚਾਂ ਨੂੰ ਚੰਗੇ ਤਰੀਕੇ ਵਾਸ਼ ਕਰ ਲਿਆ ਸੀ। ਉਸ ਤੋਂ ਬਾਅਦ ਤੁਸੀਂ ਕੋਈ ਕਾਟਨ ਦਾ ਕੱਪੜਾ ਜਾਂ ਫਿਰ ਟਾਵਲ ਨਾਲ ਇਸ ਤਰੀਕੇ ਉਹਨੂੰ ਚੰਗੇ ਤਰੀਕੇ ਸਾਫ਼ ਕਰ ਲਓ ਔਰ ਦੂਸਰੀ ਪਲੇਟ 'ਚ ਟ੍ਰਾਂਸਫਰ ਕਰ ਲਓ। ਜਦੋਂ ਮਿਰਚਾਂ ਚੰਗੇ ਤਰੀਕੇ ਸਾਫ਼ ਹੋ ਜਾਣਗੀਆਂ ਔਰ ਸੁੱਕ ਜਾਣਗੀਆਂ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਕੱਟ ਲਗਾਵਾਂਗੇ। ਬਹੁਤ ਹੀ ਈਜ਼ੀਲੀ ਇਹਦੇ ਵਿੱਚ ਕੱਟ ਲੱਗ ਜਾਂਦਾ ਹੈ। ਇੱਕੋ ਕੱਟ ਅਸੀਂ ਮਿਰਚ ਵਿੱਚ ਲਗਾਉਣਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਈਜ਼ੀਲੀ ਇਹਦੇ ਵਿੱਚ ਕੱਟ ਲਗਾਤਾ ਹੈ ਨਾਨੀ ਜੀ ਨੇ। ਇਸੇ ਤਰੀਕੇ ਅਸੀਂ ਸਾਰੀ ਮਿਰਚਾਂ ਨੂੰ ਕੱਟ ਲਗਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਦੀ ਜਿਹੜੀ ਫਿਲਿੰਗ ਕਰਨੀ ਹੈ, ਉਹ ਬਣਾ ਕੇ ਰੈਡੀ ਕਰਾਂਗੇ। ਸਾਰੀਆਂ ਮਿਰਚਾਂ ਵਿੱਚ ਅਸੀਂ ਕੱਟ ਲਗਾ ਲਿਆ। ਹੁਣ ਅਸੀਂ ਮਸਾਲਾ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਥੇ ਅਸੀਂ 2 ਟੇਬਲਸਪੂਨ ਰਾਈ, 2 ਟੇਬਲਸਪੂਨ ਅਜਵਾਇਨ ਔਰ ਅੱਧੀ ਕੌਲੀ ਸੁੱਕਾ ਧਨੀਆ ਯੂਜ਼ ਕੀਤਾ ਹੈ। ਨਾਲ ਅਸੀਂ 2 ਟੇਬਲਸਪੂਨ ਲਾਲ ਮਿਰਚ, 2 ਟੇਬਲਸਪੂਨ ਆਮਚੂਰ, 1 ਟੇਬਲਸਪੂਨ ਡੇਗੀ ਮਿਰਚ, 2 ਟੇਬਲਸਪੂਨ ਹਲਦੀ ਔਰ 1 ਟੇਬਲਸਪੂਨ ਨਮਕ। ਸਭ ਤੋਂ ਪਹਿਲਾਂ ਅਸੀਂ ਮਿਕਸੀ ਜਾਰ ਵਿੱਚ ਸੁੱਕਾ ਧਨੀਆ ਐਡ ਕਰਾਂਗੇ ਤੇ ਉਹਨੂੰ ਦਰਦਰਾ ਪੀਸ ਲਾਂਗੇ ਇਸ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਇੱਥੇ ਸਾਡਾ ਸੁੱਕਾ ਧਨੀਆ ਪੀਸਿਆ ਜਾ ਚੁੱਕਿਆ ਹੈ। ਹੁਣ ਅਸੀਂ ਮਿਕਸੀ ਜਾਰ ਵਿੱਚ 2 ਟੇਬਲਸਪੂਨ ਅਜਵਾਇਨ ਔਰ 2 ਟੇਬਲਸਪੂਨ ਰਾਈ ਐਡ ਕਰਕੇ ਉਹਨਾਂ ਦੋਨਾਂ ਨੂੰ ਇਕੱਠੇ ਅਸੀਂ ਇਹਨੂੰ ਗ੍ਰਾਈਂਡ ਕਰਨਾ ਹੈ। ਸੁੱਕੇ ਧਨੀਏ ਨੂੰ ਯਾਦ ਰੱਖਿਓ ਗਾਇਸ, ਕੱਲਾ ਗ੍ਰਾਈਂਡ ਕਰਨਾ ਹੈ ਔਰ ਅਜਵਾਇਨ ਔਰ ਰਾਈ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਸੋ ਇੱਥੇ ਅਸੀਂ ਦੋਨਾਂ ਚੀਜ਼ਾਂ ਨੂੰ ਇਕੱਠੇ ਗ੍ਰਾਈਂਡ ਕਰ ਲਿਆ ਹੈ। ਇਹਨੂੰ ਵੀ ਅਸੀਂ ਪਲੇਟ ਵਿੱਚ ਟ੍ਰਾਂਸਫਰ ਕਰ ਲੈਂਦੇ ਆ। ਇਸ ਤਰੀਕੇ ਬਹੁਤ ਹੀ ਈਜ਼ੀਲੀ ਤੁਸੀਂ ਘਰ ਮਿਰਚ ਦੇ ਅਚਾਰ ਦਾ ਮਸਾਲਾ ਬਣਾ ਕੇ ਰੈਡੀ ਕਰ ਸਕਦੇ ਹੋ। ਵੈਸੇ ਤਾਂ ਰੈਡੀਮੇਡ ਮਸਾਲਾ ਵੀ ਬਾਜ਼ਾਰੋਂ ਮਿਲ ਜਾਂਦਾ ਹੈ, ਲੇਕਿਨ ਜਦੋਂ ਅਸੀਂ ਇਸ ਤਰੀਕੇ ਘਰ ਬਣਾ ਕੇ ਰੈਡੀ ਕਰਦੇ ਹਾਂ ਤੇ ਬਹੁਤ ਅੱਛਾ ਬਣ ਕੇ ਰੈਡੀ ਹੁੰਦਾ ਹੈ। ਹੁਣ ਜੋ ਚੀਜ਼ਾਂ ਅਸੀਂ ਪੀਸੀਆਂ ਸੀ, ਉਹਨਾਂ ਨੂੰ ਮਿਕਸ ਕਰਤਾ ਹੈ। ਉਸ ਤੋਂ ਬਾਅਦ ਉਹਦੇ ਵਿੱਚ ਅਸੀਂ 1 ਟੇਬਲਸਪੂਨ ਨਮਕ, 2 ਟੇਬਲਸਪੂਨ ਹਲਦੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਇਸ ਤਰੀਕੇ ਐਡ ਕਰਾਂਗੇ। ਹਲਦੀ ਤੋਂ ਬਾਅਦ ਇਹਦੇ ਵਿੱਚ ਅਸੀਂ 2 ਟੇਬਲਸਪੂਨ ਲਾਲ ਮਿਰਚ ਐਡ ਕਰਾਂਗੇ। ਅਗਰ ਲਾਲ ਮਿਰਚ ਤੁਸੀਂ ਘੱਟ ਖਾਣਾ ਪਸੰਦ ਕਰਦੇ ਹੋ, ਤੁਸੀਂ ਸਕਿਪ ਵੀ ਕਰ ਸਕਦੇ ਹੋ ਜਾਂ ਫਿਰ ਉਹਦੀ ਜਗ੍ਹਾ 1 ਟੇਬਲਸਪੂਨ ਵੀ ਕਰ ਸਕਦੇ ਹੋ 2 ਟੇਬਲਸਪੂਨ ਦੀ ਜਗ੍ਹਾ। ਹੁਣ 2 ਟੇਬਲਸਪੂਨ ਇਹਦੇ ਵਿੱਚ ਅਸੀਂ ਆਮਚੂਰ ਵੀ ਐਡ ਕਰਤਾ ਹੈ ਔਰ ਹਾਫ ਟੇਬਲਸਪੂਨ ਡੇਗੀ ਮਿਰਚ ਵੀ ਐਡ ਕਰਤੀ ਹੈ। ਹੁਣ ਸਾਰੀਆਂ ਸਪਾਈਸਿਸ ਨੂੰ ਅਸੀਂ ਆਪਸ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਵਧੀਆ ਜਿਹਾ ਮਸਾਲਾ ਬਣਾ ਕੇ ਅਚਾਰ ਦਾ ਰੈਡੀ ਕਰਾਂਗੇ। ਸਾਰੀਆਂ ਸਪਾਈਸਿਸ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਸਰੋਂ ਦਾ ਆਇਲ ਐਡ ਕਰਨਾ ਹੈ। ਅਗਰ ਤੁਸੀਂ ਕੱਚਾ ਆਇਲ ਐਡ ਕਰਨਾ ਚਾਹੁੰਦੇ ਹੋ ਤੇ ਕੱਚਾ ਆਇਲ ਵੀ ਐਡ ਕਰ ਸਕਦੇ ਹੋ, ਲੇਕਿਨ ਅਸੀਂ ਇੱਥੇ ਕਾੜ ਕੇ ਐਡ ਕਰ ਰਹੇ ਹਾਂ ਆਇਲ ਨੂੰ। 2 ਟੇਬਲਸਪੂਨ ਅਸੀਂ ਆਇਲ ਐਡ ਕੀਤਾ। ਉਸ ਤੋਂ ਬਾਅਦ ਫਿਰ ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਮਿਕਸ ਕੀਤਾ ਹੈ। ਕਈ ਲੋਕ ਕੱਚਾ ਵੀ ਆਇਲ ਐਡ ਕਰ ਲੈਂਦੇ ਨੇ, ਜੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਸ ਤਰੀਕੇ ਤੁਸੀਂ ਐਡ ਕਰ ਸਕਦੇ ਹੋ। ਹੁਣ ਅਸੀਂ ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਮਿਕਸ ਕਰ ਲਿਆ ਹੈ। ਜਿਹੜੇ ਅਸੀਂ ਮਿਰਚਾਂ ਵਿੱਚ ਕੱਟ ਲਗਾਏ ਸੀ, ਉਹਦੇ ਵਿੱਚ ਅਸੀਂ ਮਸਾਲੇ ਦੀ ਫਿਲਿੰਗ ਐਡ ਕਰਾਂਗੇ। ਗਾਇਜ਼, ਅਸੀਂ ਇੱਥੇ 200 ਗ੍ਰਾਮ ਮਿਰਚਾਂ ਯੂਜ਼ ਕਰ ਰਹੇ ਹਾਂ, ਸੋ ਉਹਦੇ ਹਿਸਾਬ ਨਾਲ ਹੀ ਅਸੀਂ ਮਸਾਲੇ ਦੀ ਕੁਆਂਟੀਟੀ ਰੱਖੀ ਹੈ। ਅਗਰ ਤੁਸੀਂ ਜ਼ਿਆਦਾ ਮਿਰਚਾਂ ਦਾ ਅਚਾਰ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਮਸਾਲੇ ਦੀ ਕੁਆਂਟੀਟੀ ਵੀ ਵਧਾ ਸਕਦੇ ਹੋ ਔਰ 2 ਟੇਬਲ ਸਪੂਨ ਦੀ ਜਗ੍ਹਾ ਮਸਾਲੇ ਦੇ ਹਿਸਾਬ ਦੇ ਨਾਲ ਵੱਧ ਤੇਲ ਵੀ ਐਡ ਕਰ ਸਕਦੇ ਹੋ। ਸੋ ਇੱਥੇ ਹੁਣ ਅਸੀਂ ਇੱਕ ਇੱਕ ਕਰਕੇ ਸਾਰੀਆਂ ਮਿਰਚਾਂ ਨੂੰ ਭਰਾਂਗੇ। ਦੇਖ ਸਕਦੇ ਹੋ ਗਾਇਸ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਬਹੁਤ ਹੀ ਈਜ਼ੀ ਔਰ ਮਿੰਟਾਂ 'ਚ ਬਣ ਕੇ ਰੈਡੀ ਹੋਣ ਵਾਲੀ ਰੈਸਿਪੀ ਹੈ ਇਹ। ਬਹੁਤ ਹੀ ਜ਼ਿਆਦਾ ਟੇਸਟੀ ਘਰ ਦਾ ਮਸਾਲਾ ਬਣ ਕੇ ਰੈਡੀ ਹੁੰਦਾ ਹੈ ਮਿਰਚਾਂ ਦੇ ਅਚਾਰ ਦਾ, ਔਰ ਇਹਨੂੰ ਬਣਾਉਣ ਤੋਂ ਬਾਅਦ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ। ਮਿਰਚਾਂ ਨੂੰ ਫਿਲਿੰਗ ਕਰਨ ਤੋਂ ਬਾਅਦ ਅਸੀਂ ਇਹਨੂੰ ਪੂਰੇ 2 ਦਿਨ ਤੱਕ ਧੁੱਪ ਲਗਾਣੀ ਹੈ, ਉਸ ਤੋਂ ਬਾਅਦ ਹੀ ਅਸੀਂ ਅਚਾਰ ਖਾ ਸਕਦੇ ਹਾਂ। ਅਸੀਂ ਸਾਰੀ ਫਿਲਿੰਗ ਕਰਨ ਤੋਂ ਬਾਅਦ ਥੋੜਾ ਜਿਹਾ ਹੋਰ 1 ਟੇਬਲ ਸਪੂਨ ਆਇਲ ਇਹਦੇ ਉੱਤੇ ਐਡ ਕਰਤਾ ਹੈ ਤਾਂ ਕਿ ਵਧੀਆ ਤਰੀਕੇ ਮਸਾਲਾ ਰਚ ਜਾਵੇ। ਇਹਨੂੰ ਪੂਰੇ 2 ਦਿਨ ਧੁੱਪ ਲਗਾਉਣ ਤੋਂ ਬਾਅਦ ਤੁਸੀਂ ਖਾ ਸਕਦੇ ਹੋ। ਸੋ ਇੱਥੇ ਸਾਡਾ ਪਰਫੈਕਟ ਮਿਰਚਾਂ ਦਾ ਅਚਾਰ ਬਣ ਕੇ ਰੈਡੀ ਹੋ ਚੁੱਕਿਆ ਹੈ ਗਾਇਸ, ਦੇਖ ਸਕਦੇ ਹੋ ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ।